ਯੋਗ ਡੀਆਈ ਸਾਹਿਬ ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਤੇ ਸਾਡੇ ਪਟਿਆਲਾ ਦੇ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਆਈਪੀਐਸ ਵੱਲੋਂ ਜਿਹੜੇ ਨਸ਼ਾ ਰੋਕੂ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਪਟਿਆਲਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਕੱਲ੍ਹ ਥਾਣਾ ਸਦਰ ਰਾਜਪੁਰਾ ਦੀ ਟੀਮ ਨੇ ਕਰਨੈਲ ਸਿੰਘ ਦੀ ਅਗਵਾਈ ਹੇਠ ਇੱਥੇ ਨਾਕਾ ਲਾਇਆ ਹੋਇਆ ਸੀਗਾ ਬਸੰਤਪੁਰੇ ਕੋਲੇ, ਅਤੇ ਉੱਥੇ ਬੱਸਾਂ ਚੈਕਿੰਗ ਕਰ ਰਹੇ ਸੀ ਰੂਟੀਨ ਦੇ ਵਿੱਚ, ਸਪੈਸ਼ਲ ਨਾਕਾਬੰਦੀ ਸੀ, ਅਤੇ ਉੱਥੇ ਇੱਕ ਇਹਨਾਂ ਨੂੰ ਸ਼ੱਕੀ ਨਾਈਜੀਰੀਅਨ ਲੜਕੀ ਜੇ ਦਿਖਾਈ ਦਿੱਤੀ, ਜਿਹਨੂੰ ਲੇਡੀ ਕਾਂਸਟੇਬਲ ਪਰਮਜੀਤ ਅਤੇ ਉੱਥੇ ਜਿਹੜੇ ਉੱਥੋਂ ਦੇ ਇੰਚਾਰਜ ਸੀ ਨਾਕਾ ਦੇ ਐਸਆਈ ਪਰਮਜੀਤ, ਇਹਨਾਂ ਨੇ ਉਹਨੂੰ, ਜਿਹੜੀ ਲੇਡੀ ਕਾਂਸਟੇਬਲ ਸੀ, ਉਹਨੇ ਜਦੋਂ ਇਹ ਇੱਕਦਮ ਸਾਈਡ 'ਤੇ ਜਾਣ ਲੱਗੇ, ਉਹਨੂੰ ਰੋਕ ਕੇ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਬਰਨੀਸ ਚੈਲਮਾ ਵਾਸੀ ਇਹ ਜੈਬੀਆ, ਨਾਈਜੀਰੀਅਨ ਲੜਕੀ ਹੈ ਇਹ, ਉਹਨੇ ਦੱਸਿਆ। ਉਹਦੇ ਕੋਲੇ ਕਾਲੇ ਰੰਗ ਦਾ ਬੈਗ ਸੀ ਅਤੇ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਪਦੀ ਸੀ। ਜਦੋਂ ਉਹਨਾਂ ਨੇ ਇਹਦਾ ਚੈਕਿੰਗ ਕੀਤੀ ਤਾਂ ਉਹਦੇ ਵਿੱਚੋਂ ਪੰਤਾਲੀ ਸ਼ੀਸ਼ੀਆਂ ਨਸ਼ੀਲੀਆਂ ਸਿਰਪ ਦੀਆਂ ਮਿਲੀਆਂ, ਜਿਹੜੀ ਕੋਡੀਨ ਫੋਸਫੇਟ ਹੈ, ਜਿਵੇਂ ਕੋਰੈਕਸ ਸਿਰਪ ਸੀਗੀ। ਅਤੇ ਉੱਥੇ ਮੌਕੇ 'ਤੇ ਪੁੱਛਗਿੱਛ ਕੀਤੀ ਉਹਦੀ ਅਤੇ ਉਦੋਂ ਪਤਾ ਲੱਗਿਆ ਵੀ ਉਹ ਜਿਹੜੀ ਲੜਕੀ ਆ ਉਹ ਲਵਲੀ ਯੂਨੀਵਰਸਿਟੀ ਦੀ ਸਟੂਡੈਂਟ ਹੈ, ਉੱਥੇ ਪੜ੍ਹਦੀ ਹੈ, ਕਰੀਬ ਬਾਈ ਤੇਈ ਸਾਲ ਉਮਰ ਸੀ ਉਹਦੀ, ਅਤੇ ਉਹਨੂੰ ਕਾਬੂ ਕੀਤਾ। ਉਹ ਤੋਂ ਬਾਅਦ ਮੈਂ ਵੀ ਉੱਥੇ ਜਾ ਕੇ ਆਪਣੇ ਮੌਕੇ 'ਤੇ ਪੁੱਛਗਿੱਛ ਕੀਤੀ ਅਤੇ ਉਹਨੇ ਪੁੱਛਗਿੱਛ ਦੌਰਾਨ ਇਹ ਖੁਲਾਸਾ ਕੀਤਾ ਵੀ ਉਹਦਾ ਇੱਕ ਬ੍ਰਦਰ ਵੀ ਹੈ ਅਲਵਾਨ ਮੌਨ, ਉਹ ਵੀ ਪਹਿਲਾਂ ਕਪੂਰਥਲੇ ਜੇਲ੍ਹ ਦੇ ਵਿੱਚ ਬੰਦ ਹੈ। ਉਹ ਵੀ ਕਪੂਰਥਲੇ ਡਿਸਟ੍ਰਿਕਟ 'ਚ ਉਹਦੇ ਛੇ ਸੌ ਗੋਲੀਆਂ ਉਹ ਤੋਂ ਬਰਾਮਦ ਹੋਈਆਂ ਸੀ ਕਰੀਬ, ਅਤੇ ਇੱਕ ਦੋ ਹੋਰ ਪਰਚੇ ਨੇ, ਅਤੇ ਉਹਨੂੰ ਕਾਬੂ ਕਰਕੇ ਉਹਦੇ ਖਿਲਾਫ ਐਫ ਆਈ ਆਰ ਨੰਬਰ ਅਠੱਤਰ ਬਾਈ ਇਕਾਹਠ ਪਚਾਸੀ ਤਹਿਤ ਦਿੱਤੀ ਹੈ, ਅਤੇ ਟੀਮ ਸਦਰ ਟੀਮ ਨੇ ਇਹ ਬਹੁਤ ਅੱਛਾ ਕੰਮ ਕੀਤਾ, ਸ਼ਲਾਘਾਯੋਗ।
ਇਹ ਡਰੱਗ
ਆਪਣੇ ਵਾਸਤੇ ਪੀਣ ਵਾਸਤੇ ਲਿਆਈ ਸੀ ਜਾਂ ਵੇਚਣ ਵਾਸਤੇ ਜੀ?
ਹਾਂਜੀ?
ਇਹ ਆਪਣੇ ਪੀਣ ਵਾਸਤੇ ਲਿਆਈ ਸੀ ਜਾਂ ਵੇਚਣ ਵਾਸਤੇ?
ਨਹੀਂ, ਇੰਨੀਆਂ ਸ਼ੀਸ਼ੀਆਂ ਪੀ ਤਾਂ ਨਹੀਂ ਸਕਦੀ ਜੀ, ਇਹ ਪੰਤਾਲੀ ਹੈ ਇਹ, ਅਤੇ ਇਹ ਤਾਂ ਅੱਗੇ ਸੇਲ ਵਾਸਤੇ ਹੀ ਹੈ ਜੀ। ਬਾਕੀ ਇਹ ਕੱਲ੍ਹ ਸ਼ਾਮ ਨੂੰ ਅਸੀਂ ਪਰਚਾ ਦਿੱਤਾ ਬਾਈ ਤਰੀਕ ਨੂੰ, ਅਤੇ ਹੁਣ ਅਸੀਂ ਰਿਮਾਂਡ ਲੈ ਕੇ ਟੋਟਲ ਸਾਰੀ ਪੁੱਛਗਿੱਛ ਕਰਾਂਗੇ। ਹਜੇ ਤਾਂ ਇਹਨੇ ਪੁੱਛਗਿੱਛ ਆਪਣਾ ਨਾਮ ਵਗੈਰਾ ਦੱਸਿਆ ਅਤੇ ਹੋਰ ਡਾਕੂਮੈਂਟ ਇਹਦੇ ਲਏ ਆ, ਪਰ ਇਹ ਮੌਕੇ 'ਤੇ ਕੋਈ ਵੀ ਇਹ ਡਰੱਗ ਦੇ ਸੰਬੰਧ ਦੇ ਵਿੱਚ ਕੋਈ ਲਾਇਸੈਂਸ, ਕੋਈ ਕੋਈ ਵੀ ਇਹ ਬਿੱਲ ਵਗੈਰਾ ਕੁਛ ਨਹੀਂ ਪੇਸ਼ ਕਰ ਸਕੀ, ਜਿਹਦੇ ਕਰਕੇ ਇਹਦੇ ਖਿਲਾਫ ਬਾਈ ਐਨ ਡੀ ਪੀ
ਲੈ ਕੇ ਆ ਰਹੀ ਸੀ ਕਿ ਪਹਿਲਾਂ ਵੀ ਕਿੱਥੋਂ ਲੈ ਕੇ ਆਉਂਦੀ ਸੀ, ਅੱਗੇ ਕਿੱਥੇ ਸਪਲਾਈ ਕਰਦੀ ਸੀ?
ਇਹ ਜੀ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਦਿੱਲੀ, ਨੋਇਡਾ ਉਧਰ ਦੇ ਏਰੀਏ ਤੋਂ ਆ ਰਹੀ ਸੀ ਜੀ, ਅਤੇ ਬਾਕੀ ਹਜੇ ਪੁੱਛਗਿੱਛ, ਰਿਮਾਂਡ ਲਵਾਂਗੇ ਸਾਰੇ।
ਇਹਦਾ ਪੁਰਾਣਾ ਕੋਈ ਕ੍ਰਾਈਮ, ਕੁਛ ਹੋਰ ਕੋਈ ਬੈਕਗਰਾਉਂਡ ਕੁਛ?
ਹਜੇ ਚੈੱਕ ਕਰਾਂਗੇ ਜੀ। ਜਿਵੇਂ ਇਹਦਾ ਭਰਾ ਦਾ ਸਾਨੂੰ ਪਤਾ ਲੱਗ ਗਿਆ ਵੀ ਉਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਕੱਢ ਲਈ ਹੈ, ਅਤੇ ਇਹਦਾ ਵੀ ਹਜੇ ਕ੍ਰਾਈਮ ਅਸੀਂ ਥੋਰੋਲੀ ਚੈੱਕ ਕਰਾਂਗੇ ਕੀ ਹੈ ਜੀ।
ਜਿਵੇਂ ਸਰ ਇੱਕ ਸਿੰਥੈਟਿਕ ਡਰੱਗ ਦੀ ਕੋਡ ਹੁੰਦੀ ਹੈ, ਇਹ ਕੀ ਉਸ 'ਚ ਵੀ ਯੂਜ਼ ਹੁੰਦੀ ਹੈ ਕਿਸ ਤਰ੍ਹਾਂ?
ਹੋ ਸਕਦੀ ਹੈ ਜੀ, ਇਹ ਡਰੱਗਸ ਹੈ ਜੀ, ਕਈ ਤਰ੍ਹਾਂ ਨਾਲ ਯੂਜ਼ ਕਰਦੇ ਆ ਜੀ ਇਹ। ਇਹ ਸ਼ੀਸ਼ੀਆਂ ਹੈਗੀਆਂ ਕੋਰੈਕਸ ਦੀਆਂ, ਬੈਨਡ ਆ ਆਲਰੇਡੀ ਅਤੇ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਨਹੀਂ ਮਿਲਦੀਆਂ। ਇਹਦੇ ਕੋਲ ਕੋਈ ਵੀ ਆਪਣਾ ਡਾਕੂਮੈਂਟ ਨਹੀਂ। ਬਹੁਤ ਹੈਵੀ ਕੁਆਂਟਿਟੀ ਸੀ, ਕਮਰਸ਼ੀਅਲ ਕੁਆਂਟਿਟੀ 'ਚ ਹੁੰਦੀਆਂ ਜੀ ਫਾਲ ਇਹ।
ਸਰ, ਇਹ ਉੱਥੇ ਕੀ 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 ਕਿਸ ਚੀਜ਼ ਪੜ੍ਹਾਈ ਕਰ ਰਹੀ ਸੀਗੀ ਜੀ?
ਇਹ ਉੱਥੇ ਜੀ ਕਿਸੇ ਪੜ੍ਹਦੀ ਹੈ ਜੀ, ਅਸੀਂ ਯੂਨੀਵਰਸਿਟੀ ਤੋਂ ਪਤਾ ਕਰਾਂਗੇ। ਇਹਨੇ ਪੂਰੀ ਤਰ੍ਹਾਂ ਨਹੀਂ ਦੱਸਿਆ ਹਜੇ ਤੱਕ, ਇਹੀ ਦੱਸਿਆ ਵੀ ਮੈਂ ਲਵਲੀ ਯੂਨੀਵਰਸਿਟੀ 'ਚ ਪੜ੍ਹਦੀ ਹਾਂ। ਮੈਨੂੰ ਲੱਗਦਾ ਸੈਕਿੰਡ ਈਅਰ ਜਾਂ ਥਰਡ ਈਅਰ ਦੀ ਸਟੂਡੈਂਟ ਹੈ ਜੀ।
ਮਤਲਬ ਇਹ ਸਬਜੈਕਟ ਨਹੀਂ ਦੱਸਿਆ ਵੀ ਕਿਹੜੇ ਸਬਜੈਕਟ ਕੀ ਕਰ ਰਹੀ ਸੀ।
ਕਾਰਡ ਵੀ ਮਿਲਿਆ ਇਹਦਾ।
ਇਹਦਾ ਕਾਰਡ ਵੀ ਮਿਲਿਆ ਉੱਥੋਂ, ਕਾਰਡ ਮਿਲਿਆ ਨਾ? ਹਾਂਜੀ,
ਯੂਨੀਵਰਸਿਟੀ ਦੇ ਬੱਚਿਆਂ ਨੂੰ ਵੀ ਅੱਗੇ ਸਪਲਾਈ ਵਗੈਰਾ ਸਿਸਟਮ ਕੋਈ ਲੱਗਿਆ ਜੀ?
ਇਹ ਸਾਰਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਤੇ ਉਦੋਂ ਸਾਰਾ ਦੇਖਾਂਗੇ ਵੀ ਕਿਹਨੂੰ ਸਪਲਾਈ ਕਰਦੀ ਸੀ ਜਾਂ ਕਿਵੇਂ।
ਸਰ ਸਰ ਕਿੰਨ ਕਿੰਨੀ ਕੁ ਸ਼ੀਸ਼ੇ ਜਿਹੜੀ ਇਹਦੀ ਕੁਆਂਟੀਟੀ ਜਿਹੜੀ ਹੈ ਕਮਰਸ਼ੀਅਲ 'ਚ ਆ ਜਾਂਦੀ ਹੈ?
ਇਹ ਤਾਂ ਜੀ ਬਾਕੀ ਤਾਂ ਸਾਲ ਦੇ ਹਿਸਾਬ ਨਾਲ ਮੈਨੂੰ ਸੱਤ ਅੱਠ ਸ਼ੀਸ਼ਿਆਂ ਤੋਂ ਬਾਅਦ, ਸੱਤ ਸ਼ੀਸ਼ਿਆਂ ਤੋਂ ਬਾਅਦ ਕਮਰਸ਼ੀਅਲ 'ਚ ਆ ਜਾਂਦੀ ਹੈ। ਇਹ ਪੰਤਾਲੀ ਹੈ ਜੀ, ਸੱਤ ਅੱਠ ਸ਼ੀਸ਼ਿਆਂ ਤੋਂ ਬਾਅਦ ਇਹ ਕਮਰਸ਼ੀਅਲ 'ਚ ਆ ਜਾਂਦੀ ਹੈ।
ਆਪਾਂ ਇਹ ਵੀ ਕਹਿ ਸਕਦੇ ਜਿਵੇਂ ਹੋਸਟਲ ਵਗੈਰਾ 'ਚ ਰਹਿੰਦੀ ਹੋਵੇ ਜਾਂ ਹੋਸਟਲ ਦੇ ਵਿਦਿਆਰਥੀਆਂ ਨੂੰ ਵੀ ਸਪਲਾਈ ਕਰਦੀ ਹੋਵੇ।
ਹਜੇ ਜੀ ਆਹ ਸਟੇਜ 'ਤੇ ਅਸੀਂ ਕੁਛ ਨਹੀਂ ਕਹਿ ਸਕਦੇ ਹਜੇ। ਹਜੇ ਅਸੀਂ ਇਨਵੈਸਟੀਗੇਸ਼ਨ ਹੈ, ਉਹ ਵੀ ਦੇਖਾਂਗੇ ਕਿਹਨੂੰ ਸਪਲਾਈ ਕਰਦੀ ਹੈ, ਜੇ ਬਲਕ 'ਚ ਕਿਸੇ ਨੂੰ ਕਰਦੀ ਹੈ, ਉਹ ਵੀ ਅਸੀਂ ਬੈਕਵਰਡ ਫਾਰਵਰਡ ਲਿੰਕ ਸਾਰੇ ਚੈੱਕ ਕਰਕੇ ਅਤੇ ਇਹਦੀ ਥੋਰੋਲੀ ਮਤਲਬ ਸਾਰਾ ਕਰਾਂਗੇ।
ਸਰ, ਇਹਦੇ ਸੰਬੰਧੀ ਕੋਈ ਕਾਲਜ ਦੇ ਮੈਨੇਜਮੈਂਟ ਨਾਲ ਵੀ ਗੱਲਬਾਤ ਕਰੋਗੇ?
ਸਰ, ਕੋਈ ਇਹੋ ਜਿਹੀ
ਉਹਨਾਂ ਦੇ ਵੀ ਕੋਈ ਕਾਰਵਾਈ ਬਣੇਗੀ ਇਸ ਸੰਬੰਧੀ ਵੀ ਉੱਥੇ ਦੇਖਭਾਲ ਨਹੀਂ ਕਰ ਰਹੇ ਬੱਚਿਆਂ ਦੀ?
ਹਾਂਜੀ, ਉਹ ਇਹਦਾ I card ਮਿਲਿਆ ਸੀ, ਕਾਲਜ ਵਾਲਿਆਂ ਨਾਲ ਬਕਾਇਦਾ ਗੱਲਬਾਤ ਕਰਾਂਗੇ ਵੀ ਇਹ ਤੁਹਾਡੀ ਸਟੂਡੈਂਟ ਹੈਗੀ ਵੀ ਹੈ ਕਿ ਕਾਰਡ ਵੀ ਕੀ ਪਤਾ ਜਾਅਲੀ ਬਣਾਈ ਫਿਰਦੀ ਹੈ। ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੀ ਪਤਾ ਉਹਨੂੰ ਕੱਢਤਾ ਹੋਵੇ ਕਾਲਜ, ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਹਜੇ।
ਸਰ, ਕੋਈ ਇਸ ਤਰ੍ਹਾਂ ਦੀ ਗੱਲ ਵੀ ਅ, ਤੁਸੀਂ ਪੁੱਛੋ ਪੁੱਛਗਿੱਛ ਦੇ ਵਿੱਚ ਜੀ ਵੀ ਨਾਈਜੀਰੀਆ ਦੇ ਵਿੱਚ ਇਹਦਾ ਕੀ ਕੀ ਹਿਸਾਬ ਕਿਤਾਬ ਰਿਹਾ ਜੀ, ਕਿਸ ਕੰਟਰੀ ਦੀ ਹੈਗੀ ਹੈ ਇਹ?
ਹਾਂਜੀ, ਜੈਬੀਆ ਦੀ ਹੈ ਇਹ, ਇਹ ਥਾਣਾ ਅਲਿਆਸ ਜੈਬੀਆ ਇਹਨੇ ਦੱਸਿਆ ਆਪਣਾ ਐਡਰੈਸ।
ਇਹ ਉ- ਉੱਥੇ ਵੀ ਇਹੀ ਜਿਹੀ ਗਤੀਵਿਧੀ ਜੀ?
ਉਹ ਐਮਬੈਸੀ ਦੇ ਥਰੂ ਅਸੀਂ ਜੀ ਕਰਾਂਗੇ ਗੱਲਬਾਤ ਜਿਵੇਂ ਵੀ ਹੈਗਾ।
ਸਰ ਜੀ, ਜਿਹੜੇ ਨਾਈਜੀਰੀਅਨ ਅੱਗੇ ਵੀ ਰਾਜਪੁਰੇ ਕਈ ਵਾਰ ਫੜੇ ਹੈਗੇ ਆ, ਨਾਈਜੀਰੀਅਨ ਹੀ ਸਪਲਾਈ ਕਰਦੇ ਆ ਪੰਜਾਬ ਦੇ ਵਿੱਚ ਸਾਰੇ?
ਇਹ ਜੀ ਵੱਖ-ਵੱਖ ਪੰਜਾਬ ਦੇ ਵਿੱਚ ਇਕੱਲਾ ਨਹੀਂ ਕਹਿ ਸਕਦੇ, ਮਤਲਬ ਇਹਨਾਂ ਦਾ ਨੈਕਸਸ ਹੈਗੇ ਆ ਕਾਫੀ, ਇਹ ਮਤਲਬ ਅੱਗੇ ਵੀ ਫੜੇ ਜਾਂਦੇ ਆ, ਹੋਰ ਵੀ ਸਟੇਟਾਂ 'ਚ ਕਰਦੇ ਆ। ਇਹਨਾਂ ਨੂੰ ਇਹ ਸੌਖਾ ਕੰਮ ਲੱਗਦਾ, ਇਹਨਾਂ ਦੀ ਇਹਨਾਂ ਨੂੰ ਇਹ ਕੰਮ ਸੌਖਾ ਲੱਗਦਾ, ਜੋ ਪੈਸਾ ਇਹਨਾਂ ਨੂੰ ਚੰਗਾ ਬਣਦਾ ਅਤੇ ਕੁਛ ਫੋਰਨਰ ਦਾ ਫਾਇਦਾ ਕਰ ਫਾਇਦਾ ਚੱਕ ਕੇ ਇਹ ਚੀਜ਼ ਦਾ ਲੈ ਜਾਂਦੇ।
ਸਰ ਜੀ, ਕਿੰਨੇ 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 ਕੁ ਵਾਰੀ ਆ ਚੁੱਕੇ ਆ ਪੰਜਾਬ ਦੇ ਵਿੱਚ ਲੈ ਕੇ?
ਇਹ ਜੀ ਜਿਵੇਂ ਹੁਣ ਪੜ੍ਹਦੀ ਹੈ, ਅਕਸਰ ਆਉਂਦੀ ਹੋਏਗੀ, ਜਿਵੇਂ ਕਹਿੰਦੀ ਹੈ ਲਵਲੀ ਯੂਨੀਵਰਸਿਟੀ। ਬਾਕੀ ਇਹਦਾ ਰਿਕਾਰਡ ਪੁਰਾਣਾ ਚੈੱਕ ਕਰਾਂਗੇ ਸਾਰਾ ਜਿਹੜਾ ਹੈਗਾ।
ਸਰ, ਜਿਵੇਂ ਦਿੱਲੀਓਂ ਲੈ ਕੇ ਆਉਂਦੀ ਸੀ, ਉੱਥੇ ਵੀ ਤਹਿ ਤੱਕ ਜਾਇਆ ਜਾਵੇਗਾ ਕਿ ਇਸ ਚੀਜ਼ ਤੋਂ ਬੈਨ ਹੈ, ਕਿਉਂਕਿ ਉਹਨਾਂ ਤੇ ਕਾਰਵਾਈ।
ਮੈਂ ਦੱਸਿਆ ਜੀ, ਸਾਡੇ ਸੀਨੀਅਰ ਅਫਸਰ ਸਾਰੇ ਮਤਲਬ ਇਹਦੇ ਬਾਰੇ ਅਸੀਂ ਚਰਚਾ ਕਰ ਵੀ ਚੁੱਕੇ ਹਾਂ। ਬੈਕਵਰਡ ਫਾਰਵਰਡ ਲਿੰਕ ਦੇਖੇ ਜਾਣਗੇ ਸਾਡੇ ਐਸ ਪੀ ਡੀ ਯੋਗੇਸ਼ ਜੀ ਹੈਗੇ ਨੇ, ਯੋਗੇਸ਼ ਕੁਮਾਰ ਜੀ, ਉਹ ਵੀ ਮਤਲਬ ਇਸ ਸੰਬੰਧੀ ਅਸੀਂ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਐਸ ਐਸ ਪੀ ਸਾਹਿਬ ਡਾਕਟਰ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹਦੀ ਥੋਰੋ ਸਾਰਾ ਮਤਲਬ ਇਹਦਾ ਕਰਾਂਗੇ।
ਸਰ, ਜਿਸ ਤਰ੍ਹਾਂ ਹੋਰ ਵੀ ਯੂਨੀਵਰਸਿਟੀਆਂ ਇੱਥੇ ਨੇ, ਕਿਉਂਕਿ ਇਹ ਕਈ ਯੂਨੀਵਰਸਿਟੀ ਜਿਸ ਤਰ੍ਹਾਂ ਹੋਰ ਵੀ ਕਿਤੇ ਇਹਦਾ ਨਸ਼ਾ ਵਿਕਦਾ ਹੋਊਗਾ, ਕੋਈ ਇੱਦਾਂ ਦੀ ਚੈਕਿੰਗ ਅਭਿਆਨ ਯੂਨੀਵਰਸਿਟੀਆਂ ਦੇ ਵਿੱਚ, ਹੋਸਟਲਾਂ 'ਚ ਵੀ?
ਚੱਲਦੇ ਰਹਿੰਦੇ ਆ ਜੀ, ਸਰਚ ਅਭਿਆਨ ਚੱਲਦੇ ਨੇ, ਕਾਸੋ ਆਪਰੇਸ਼ਨ ਬਹੁਤ ਚੱਲ ਰਹੇ ਆ। ਕੱਲ੍ਹ ਵੀ ਪਟਿਆਲੇ ਕਰਕੇ ਹਟੇ ਆ ਜੀ, ਵਧੀਆ ਰਿਕਵਰੀ ਪਟਿਆਲਾ ਪੁਲਿਸ ਨੂੰ ਮਿਲੀ ਹੈ। ਉੱਥੇ ਸਨੌਰੀ ਅੱਡੇ ਕੋਲੇ ਕਿਹੜੀ ਕਿਹੜੀ ਬਸਤੀ ਆ ਉਹ, ਰੋੜੀਕੁੱਟ ਮੁਹੱਲਾ, ਉੱਥੇ ਵੀ ਬਹੁਤ ਹੈ। ਅੱਗੇ ਸਾਡੇ ਕੋਲੇ ਵੀ ਚੱਲਦੇ, ਯੂਨੀਵਰਸਿਟੀਆਂ 'ਚ ਵੀ ਸਰਚ ਆਪਰੇਸ਼ਨ ਅਸੀਂ ਨਾਲ ਉਹਨਾਂ ਸਟਾਫ ਲਾ ਕੇ ਜਿਹੜੇ ਉਹਨਾਂ ਦੇ ਹੋਸਟਲ ਵਗੈਰਾ ਹੈਗੇ ਜਾਂ ਪੀ ਜੀ ਵਗੈਰਾ ਕਰਦੇ ਨੇ। ਰਾਜਪੁਰੇ ਵੀ ਅਸੀਂ ਕਈ ਬਹੁਤ ਸਰਚ ਕਰਦੇ ਹਾਂ, ਕਾਸੋ ਆਪਰੇਸ਼ਨ ਲਗਾਤਾਰ ਚੱਲਦੇ ਰਹਿੰਦੇ ਨੇ।
ਸਰ, ਇੱਥੇ ਜਿਹੜੇ ਪੀਜੀ ਵਗੈਰਾ ਹੈਗੇ, ਉਹਨਾਂ ਦੀ ਕੋਈ ਕੋਈ ਦੇਖੀ ਨਹੀਂ ਕਦੇ ਬਹੁਤੀ ਜ਼ਿਆਦਾ ਤਬਦੀਲ ਹੋਈ ਵੀ ਕੋਈ ਚੈਕਿੰਗ ਕਰਦੇ, ਕੋਈ ਆਪਣੇ ਕੋਲ ਹੁੰਦਾ ਰਿਕਾਰਡ ਰੱਖਿਆ ਹੋਇਆ ਵੀ ਕੌਣ ਕੌਣ ਬੰਦੇ ਪੀਜੀ ਕਿੱਥੋਂ ਅੰਦਰ ਰਹਿ ਰਹੇ ਹੈ ਜੀ?
ਹਾਂਜੀ ਹਾਂਜੀ ਆ ਰਾਜਪੁਰੇ ਗਗਨ ਚੌਂਕ ਕੋਲੇ ਖੱਬੇ ਹੱਥ ਬਹੁਤ ਪੀਜੀ ਹੈ। ਪਹਿਲਾਂ ਮੈਂ ਸਿਟੀ ਸੀ ਐਸ ਐਚ ਓ ਅਸੀਂ ਕਾਫੀ ਕਰਦੇ ਸਾਰੇ, ਵੈਸੇ ਇੱਧਰ ਜ਼ਿਆਦਾ ਕਿਉਂਕਿ ਆ ਚਿਤਕਾਰਾ ਯੂਨੀਵਰਸਿਟੀ ਕਰਕੇ ਇੱਧਰ ਬਹੁਤ ਜ਼ਿਆਦਾ ਇਹਦੇ ਪਿਛਲੇ ਪਾਸੇ।
ਸਾਰੇ ਸ਼ਹਿਰ 'ਚ ਸਰ, ਸਾਰੇ ਸ਼ਹਿਰ 'ਚ ਜੀ।
ਜ਼ਿਆਦਾ ਸਪਲਾਈ।
ਹਾਂਜੀ ਹਾਂਜੀ
ਕੋਈ ਰੱਖਦੇ ਰਿਕਾਰਡ ਸਰ?
ਹਾਂਜੀ, ਅਸੀਂ ਬਾਰ-ਬਾਰ ਇਹਨਾਂ 'ਤੇ ਕਰਦੇ ਵੀ ਹਾਂ। ਪਿੱਛੇ ਜੇ ਪਰਚੇ ਵੀ ਦਿੱਤੇ ਸੀ, ਜਿਹੜੇ ਪੀਜੀ ਵਾਲੇ ਓਨਰ ਸੀਗੇ, ਮਤਲਬ ਪੰਦਰਾਂ ਸੋਲਾਂ ਪਰਚੇ ਦਿੱਤੇ ਸੀ ਉਹਨਾਂ।